ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਹੰਡਿਆਏ ਮਹਿਤਾਬ ਕੌਰ ਦੇ ਜਨਮ ਦਿਨ ਤੇ। ਤੇ ਮਹਿਤਾਬ ਕੌਰ ਹੈਗੀ ਆਪਣੀ ਭਾਣਜੀ, ਉਹ ਅੱਜ 1 ਸਾਲ ਦੀ ਹੋ ਗਈ ਪੂਰੀ। ਤੇ ਵੈਸੇ ਤਾਂ ਉਹ ਅਮਰੀਕਾ ਦੀ ਬੋਰਨ ਹੈਗੀ ਤੇ ਉਹ ਪਿਛਲੇ ਮਹੀਨੇ ਇੰਡੀਆ ਆਈ ਹੈਗੀ ਆਪਣੇ ਨਾਨਾ ਨਾਨੀ ਨਾਲ। ਤੇ ਦਿਖਾਉਣਾ ਤੁਹਾਨੂੰ ਵਲੌਗ ਦੇ ਵਿੱਚ। ਤੇ ਨਾਲੇ ਉੱਥੇ ਕੇਕ ਵਗੈਰਾ ਕੱਟਾਂਗੇ ਤੇ ਘਰੇ ਫੰਕਸ਼ਨ ਵੀ ਰੱਖਿਆ ਹੈਗਾ ਵਧੀਆ। ਤੇ ਹੁਣ ਜਾ ਰਹੇ ਆਪਾਂ ਹੰਡਿਆਏ, ਆਪਣੇ ਨਾਲ ਹੈਗੇ ਨੇ ਆਪਣੀ ਮੰਮੀ ਜੀ। ਤੇ ਚਲੋ ਜੀ, ਮਿਲਦੇ ਹਾਂ ਹੰਡਿਆਏ ਜਾ ਕੇ। ਲਓ ਜੀ, ਤੇ ਆਪਾਂ ਪਹੁੰਚ ਗਏ ਹਾਂ ਘਰੇ। ਬਸ ਉਹ ਜਿੱਥੇ ਸਾਹਮਣੇ ਗੱਡੀਆਂ ਖੜੀਆਂ ਨੇ, ਉੱਥੇ ਆ ਗਿਆ ਉਹਨਾਂ ਦਾ ਘਰ। ਦਿਖਾਉਣਾ ਵਲੌਗ ਦੇ ਵਿੱਚ ਸਾਰੇ ਬੰਦੇ ਤੁਹਾਨੂੰ। ਟੈਂਟ ਲੱਗਿਆ ਹੋਇਆ। ਇਹ ਆ ਗਈ ਜੀ ਆਪਣੀ ਭਾਣਜੀ ਛੋਟੀ ਜੀ, ਇਹਦਾ ਹੈਗਾ ਜਨਮ ਦਿਨ ਅੱਜ। ਮਹਿਤਾਬ।
ਆ ਦੇਖੋ।
ਆ ਇੱਧਰ।
ਨਾਨੀ ਨੇ ਐਨਕਾਂ ਹੁਣ ਸਰ ਲਾਤੀਆਂ।
ਆ ਗਿਆ ਆਪਣੇ ਮਾਸੜ ਜੀ ਜੀ।
ਮਹਿਤਾਬ, ਉਹਦੇ ਮਾਮਾ ਜੀ ਕੀ ਬਣਾਉਂਦੇ ਨੇ? ਮਾਮਾ ਜੀ, ਉਹ ਦੇਖੋ ਮਾਮਾ ਜੀ ਕੀ ਬਣਾਉਂਦੇ ਨੇ। ਉਹ ਦੇਖੋ ਮਾਮਾ ਜੀ।
ਐਨਕਾਂ ਦੇ ਦੂੰ ਆਪਦੀ।
ਐਨਕਾਂ ਨੂੰ ਪੈਂਦੀ ਹੈ ਭਾਜੀ, ਭਾਜੀ। ਕਰੋ ਨਾ, ਕਰੋ ਨਾ, ਇਹਦਾ ਫੋਨ ਫੜੂ।
ਖੋਲ ਲੈਣਾ।
ਬਣਾ ਰਹੇ ਪੁੱਤ ਨੂੰ।
ਲਓ ਜੀ, ਤੇ ਇਹਦੀਆਂ ਖਿੱਚ ਰਹੇ ਫੋਟੋਆਂ।
ਮਹਿਤਾਬ।
ਪੂਰੀ ਖੁਸ਼ ਆ ਗਈ।
ਫੜ ਕੇ ਮੂਹਰੇ ਨਾ ਜੀ।
ਮਹਿਤਾਬ।
ਓਏ ਓਏ ਓਏ, ਪਿੱਛੇ ਨੂੰ ਕਰ।
ਇਹ ਜੀ ਸਾਡੀ
ਇਹਨੂੰ ਆਏਂ ਹੋ ਗਿਆ ਵੀ ਖੇਡਣ ਲੱਗ ਗਿਆ ਤਾਂ ਪਹਿਲਾਂ।
ਮਹਿਤਾਬ, ਮਹਿਤਾਬ।
ਚਾਕੂ, ਚਾਕੂ।
ਮਹਿਤਾਬ, ਇੱਧਰ ਦੇਖੋ ਬੇਟਾ।
ਹਾਂ, ਹਾਂ।
ਲੈ ਲੈ, ਕਿਹੜੀ ਫੋਟੋ ਖਿੱਚੀਏ?
ਓਏ।
ਮਹਿਤਾਬ ਦੀ ਫੋਟੋ, ਕੈਮਰੇ ਵਾਲੇ ਲੱਗੇ ਪਏ ਨੇ।
ਪਾਰੀ ਕਰੋ, ਪਾਰੀ, ਪਾਰੀ, ਪਾਰੀ। ਆ ਦੇਖੀ, ਆ ਦੇਖ। ਮਹਿਤਾਬ।
ਛੱਡ ਦੇ ਮੇਰੇ ਬੱਚੇ, ਛੱਡ ਦੇ, ਛੱਡ ਦੇ।
ਫੋਟੋ ਲਾਉਣੀ ਵੀ ਹੋਊ ਤੇ ਫਿਰ ਵਲੌਗ ਤੇ।
ਲਓ ਜੀ, ਇਹ ਆ ਗਿਆ ਆਪਣੇ ਜਸਦੀਪ ਬਾਈ ਕਾ ਘਰ। ਕੇਕ ਲੈ ਕੇ ਜਾ ਰਹੇ ਹਾਂ ਅਸੀਂ ਬਾਹਰੇ। ਫਰਿੱਜ 'ਚ ਹੋਊਗਾ।
ਉਹ ਟੇਢਾ ਤਾਂ ਨਹੀਂ ਕਰਦਾ?
ਓਏ, ਸਿੱਧਾ ਦੇਖ, ਮੈਂ ਦੇਖ।
ਉਹ ਕੱਪ ਕੇਕ ਜੇ ਚੱਕ।
ਕਿੱਥੇ ਥੱਲੇ ਪਏ ਨੇ ਜਿਹੜੇ? ਲਓ ਜੀ, ਸਾਰੇ ਗੈਸਟ ਪਹੁੰਚ ਚੁੱਕੇ ਨੇ। ਰਾਮਪ੍ਰੀਤ ਜੀ ਕੰਮ ਕਰ ਰਹੇ ਨੇ।
ਆ ਵੀ ਮਾਹੀ ਚੱਕ।
ਕਾਲੇ, ਕਾਲੇ ਨਾਲ ਦੇ।
ਇੱਧਰ ਉਹ ਜ਼ੋਰਾਵਰ ਖਿੱਚਦਾ ਉਹਦੇ।
ਸਾਰੇ ਬੱਚੇ ਆ ਗਏ ਟੋਪੀਆਂ ਲੈ ਕੇ।
ਮੰਮੀ ਨਹੀਂ ਆਉਂਦੀ।
ਮੇਰੀ ਮਾਸੀ ਜੀ ਆ ਗਏ, ਅਮਰੀਕਾ ਜਾ ਕੇ ਆਏ ਨੇ ਹੁਣ, ਮਹਿਤਾਬ ਨੂੰ ਇਹ ਲੈ ਕੇ ਆਏ ਨੇ ਨਾਲ ਜਾ ਕੇ। ਤੇ ਉਧਰ ਮਾਸੜ ਜੀ ਖੜੇ ਨੇ, ਕਾਲਾ ਆ ਗਿਆ ਭਰਾ ਆਪਣਾ। ਲੈ ਕਾਲੇ, ਲਾ ਮੋਮਬੱਤੀਆਂ।
ਉਂਗਲਾਂ ਤਾਂ ਲੱਗ ਗਈ ਆ।
ਬੱਚੇ ਦੇ ਲੱਗੇ ਸੋਹਣੇ ਲੱਗਦੇ ਜੀ, ਬੱਚੇ ਲੈ ਆਓ ਸਾਰੇ ਵਿੱਚ।
ਹਾਂ, ਨਾ ਇੱਧਰ ਦੇ ਨੂੰ ਹੋ ਜਾ, ਸਾਰੇ ਜਾਣੇ ਇੱਧਰ ਨੂੰ ਕਰ ਲਓ।
ਸਾਰੇ ਜਣੇ ਇੱਧਰ ਦੀ ਇੱਧਰ ਆ ਜਾਓ।
ਕਰ ਲਓ ਸਾਰੇ।
ਅੱਧੇ ਉਰੇ ਆ ਜਾਓ ਇੱਧਰ।
ਅੱਧੇ ਐ ਚਾਰੇ ਪਾਸੇ ਹੋ ਜਾਓ।
ਉਹ ਇਹਨਾਂ ਨੂੰ ਟੋਪੀਆਂ ਵਾਲੇ ਨੂੰ ਉੱਧਰ ਲੈ ਕੇ ਆਓ।
ਹੋਰ ਤੂੰ ਵੀ ਉੱਧਰ ਆ ਜਾ।
ਉੱਧਰ ਲਿਆਓ ਸਾਰਿਆਂ ਨੂੰ।
ਕਟਾਓ ਜੀ। ਚੱਕਿਆ ਨਹੀਂ ਆ ਜਸਨਾ ਅੱਛਾ ਹੈਗਾ, ਬਸ ਇੱਧਰ ਹੈਗਾ ਇੱਧਰ। ਇੱਧਰ ਹੋਈ ਜੋ।
ਜ਼ੋਰਾਵਰ, ਕਮਾਲ ਆ, ਕਮਾਲ।
ਮਹਿਤਾਬ ਇੱਧਰ ਨਾ ਕਾਕਾ, ਮਹਿਤਾਬ ਤੋਂ ਫੜ ਕੇ ਆਏ ਕਰਾ।
ਮਹਿਤਾਬ,
ਆ ਦੇਖੋ ਜੀ ਸਾਹਮਣੇ ਇੱਧਰ, ਇੱਧਰ ਸਾਹਮਣੇ। ਓਏ ਓਏ,
ਹੌਲੀ ਹੌਲੀ ਡੇਗਣਾ ਪਿਆ, ਹੌਲੀ ਹੌਲੀ ਡੇਗਣਾ ਪਿਆ।
ਮਹਿਤਾਬ ਬੇਟਾ ਬਾਓ।
ਪਿੱਛੇ ਕਰ।
ਬਸ ਸਾਰੇ ਲਈ ਚਲੋ, ਉਹਨੂੰ ਨੰਗੀ ਚਲੋ।
ਨਾ ਪੁੱਤ।
ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਆ ਜਾਓ ਵੀਰੇ, ਆ ਜਾਓ, ਇੱਧਰ ਆ ਜਾਓ, ਨਾਲ ਆ ਜਾਓ।
ਬੱਚਾ, ਹੋ ਗਈ ਫੋਟੋ ਸਾਡੀ? ਹੋ ਗਈ ਫੋਟੋ? ਫਿਰ ਆ ਜਾਓ, ਇੱਧਰ ਆ ਜਾਓ। ਇੱਧਰ ਤੁਸੀਂ ਉੱਥੇ ਉੱਥੇ। ਆ ਦੇਖ ਤੇਰੇ ਸਾਰੇ ਲੱਗ ਗਿਆ। ਹਾਂਜੀ, ਹੋਇਆ ਨਾਲ ਇੱਧਰ।
ਹਾਂ ਹਾਂ।
ਆ ਦੇਖੋ ਸਾਹਮਣੇ ਇੱਧਰ।
ਕਹਿਨੇ ਆ, ਕਹਿਨੇ ਆ। ਕਹਿਣਾ।
ਨਹੀਂ, ਚੀਚੀ ਚੀਚੀ ਨਹੀਂ, ਚੀਚੀ ਨਹੀਂ।
ਆ ਦੇ ਪਟਾਕੇ ਦੇ।
ਹਾਂਜੀ ਵੀਰੇ, ਦੇਖੋ ਇੱਧਰ ਦੇਖੋ।
ਲਓ ਜੀ, ਤੇ ਜਨਮ ਦਿਨ ਆਪਾਂ ਮਹਿਤਾਬ ਕੌਰ ਦਾ ਮਨਾਇਆ ਜਾਂਦਾ ਤੇ ਸਾਰਿਆਂ ਨੇ ਬਹੁਤ ਇੰਜੋਏ ਕਰਿਆ। ਤੇ ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਹੁਣ ਆਪਾਂ ਆ ਗਏ ਸੀਗੇ ਘਰ ਵਾਪਸ ਤੇ ਆਪਾਂ ਪਹੁੰਚਣ ਵਾਲੇ ਆਪਣੇ ਪਿੰਡ ਤੇ ਆਪਾਂ ਪਹੁੰਚ ਚੁੱਕੇ ਹਾਂ ਕੋਟਦੂਨੇ ਨਹਿਰ ਤੇ। ਤੇ ਧੁੰਦ ਵੀ ਪੂਰੀ ਪੈਣ ਲੱਗ ਗਈ ਤੇ ਠੰਡ ਦਾ ਟਾਈਮ ਆ ਕਿਉਂਕਿ। ਤੇ ਹੁਣ ਚੱਲਦੇ ਹਾਂ ਜੀ ਘਰ ਨੂੰ। ਉਹ ਆ ਗਈ ਸਾਹਮਣੇ ਕੋਟਦੂਨੇ ਵਾਲੀ ਨਹਿਰ। ਲਓ ਜੀ, ਤੇ ਆਪਾਂ ਪਹੁੰਚ ਗਏ ਹਾਂ ਘਰੇ ਤੇ ਹੁਣ ਕਰਦੇ ਹਾਂ ਕੋਈ ਕੰਮ ਧੰਦਾ। ਤੇ ਇਹ ਬਲੌਗ ਦੀ ਕਰਦੇ ਹਾਂ ਜੀ ਸਮਾਪਤੀ ਆਪਾਂ ਇੱਥੇ ਹੀ। ਤੇ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਕੱਲ੍ਹ ਨੂੰ ਸ਼ਾਇਦ ਮੇਬੀ ਆਪਾਂ ਜਾਣਾਗਾ, ਪਹਿਲਾਂ ਤਾਂ ਕੱਪੜੇ ਲੈਣ ਚੱਲਾਂਗੇ ਤੇ ਉਸ ਤੋਂ ਬਾਅਦ ਜਾਣਾ ਸ਼ਾਇਦ ਆਪਾਂ ਦਿੱਲੀ ਏਅਰਪੋਰਟ ਤੇ। ਤੇ ਦਿਖਾਵਾਂ ਬਲੌਗ ਦੇ ਵਿੱਚ ਤੇ ਕਿਹਨੂੰ ਲੈ ਕੇ ਆਉਣਾ ਵੀ ਤੇ ਕਿਉਂ ਲੈ ਕੇ ਆਉਣਾਗਾ। ਤੇ ਚਲੋ ਜੀ, ਕਰਦੇ ਹਾਂ ਬਲੌਗ ਦੀ ਇੱਥੇ ਸਮਾਪਤੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਕੀ ਕਹਿੰਦੀ ਆ ਇਹ? ਲੈ, ਇਹ ਅੱਜ ਫੇਰ ਵਿੱਚ ਆ ਗਈ। ਆ ਜਾ, ਆ ਜਾ ਉਰੇ, ਆ ਜਾ, ਆ ਜਾ, ਹੁਣ ਚੜ੍ਹ ਜਾ। ਡਾਈ ਟੱਕ।
ਖੜ ਜਾ, ਖੜ ਜਾ।
ਚੱਲੀਏ ਸੇਬੀ, ਆ ਜਾ। ਇਹ ਨੇ ਕੋਈ ਮਰਜ਼ੀ ਸੰਦ ਆ ਜੇ, ਚੜ੍ਹਨ ਖਾਤਰ ਇਹ ਨਾਲ ਬਹਿੰਦੀ ਆ।